ਹਾਂਜੀ, ਸਤਿ ਸ਼੍ਰੀ ਅਕਾਲ ਜੀ। Bathinda family channel ਤੇ ਤੁਹਾਡਾ ਸਵਾਗਤ ਹੈ ਜੀ। ਤੇ ਅੱਜ ਆਪਾਂ ਤੁਹਾਡੇ ਲਈ ਵੀਡੀਓ ਲੈ ਕੇ ਆਏ ਹਾਂ ਜੀ ਵੀ ਰਸੋਈ ਦੇ ਵਿੱਚੋਂ ਕਿਹੜੀਆਂ ਪੰਜ ਚੀਜ਼ਾਂ ਹੁੰਦੀਆਂ ਜਿਹੜੀਆਂ ਆਪਾਂ ਨੂੰ ਕਦੇ ਵੀ ਖਤਮ ਨਹੀਂ ਕਰਨੀਆਂ ਚਾਹੀਦੀਆਂ ਜੀ, ਤੇ ਉਹਨਾਂ ਨਾਲ ਆਪਣੇ ਬਹੁਤ ਗ੍ਰਹਿ ਵਿਗੜ ਜਾਂਦੇ ਆ, ਗ੍ਰਹਿ ਦੋਸ਼ ਲੱਗ ਜਾਂਦੇ ਆ ਜੀ, ਤੇ ਕਈ ਵਾਰ ਘਰ ਦੇ ਵਿੱਚੋਂ ਬਰਕਤਾਂ ਚਲੀਆਂ ਜਾਂਦੀਆਂ, ਤਾਂ ਦੌਲਤ ਦਾ ਨੁਕਸਾਨ ਹੋਣ ਲੱਗ ਜਾਂਦਾ। ਤੇ ਇਹਦੇ ਲਈ ਜਿਹੜੀਆਂ ਸਿਆਣੀਆਂ ਔਰਤਾਂ ਸੀ, ਵੇਖੋ, ਇਹ ਚੀਜ਼ਾਂ ਕਦੇ ਵੀ ਖਤਮ ਨਹੀਂ ਹੋਣ ਦਿੰਦੀਆਂ ਸੀ। ਤੇ ਤੁਸੀਂ ਵੀ ਜੀ ਚੀਜ਼ ਥੋੜ੍ਹੀ ਜਿਹੀ ਵੱਧ ਲਿਆਇਆ ਕਰੋ, ਪਰ ਇਹ ਨਾ ਹੋਵੇ ਵੀ ਤੁਹਾਡਾ ਡੱਬਾ ਖਾਲੀ ਹੋ ਜਾਏ, ਤੁਸੀਂ ਉਸ ਤੋਂ ਬਾਅਦ ਉਹਦੇ ਵਿੱਚ ਚੀਜ਼ ਪਾਓ। ਨਹੀਂ, ਤੁਸੀਂ ਹਰ ਵਕਤ ਚੀਜ਼ ਤੁਹਾਡੇ ਘਰ ਦੇ ਵਿੱਚ ਹੋਣੀ ਚਾਹੀਦੀ ਹੈ। ਉਹ ਕਿਹੜੀਆਂ ਪੰਜ ਚੀਜ਼ਾਂ, ਆਜੋ ਜੀ ਮੈਂ ਤੁਹਾਨੂੰ ਉਹਨਾਂ ਬਾਰੇ ਚੰਗੀ ਤਰ੍ਹਾਂ ਜਾਣਕਾਰੀ ਦਿੰਦੀ ਹਾਂ, ਤੇ ਉਹ ਕਦੇ ਵੀ ਖਤਮ ਨਾ ਹੋਣ ਤਾਂ ਕਿ ਆਪਣੇ ਧਨ ਦੌਲਤ ਦੇ ਵਿੱਚ ਕੋਈ ਨੁਕਸਾਨ ਨਾ ਹੋਵੇ, ਘਰ ਦੇ ਵਿੱਚ ਕੋਈ ਨੁਕਸਾਨ ਨਾ ਹੋਵੇ, ਤੇ ਹਮੇਸ਼ਾ ਆਪਾਂ ਖੁਸ਼ ਰਹੀਏ ਤੇ ਆਪਣੇ ਘਰ ਦੇ ਵਿੱਚ ਬਰਕਤਾਂ ਮੌਜੂਦ ਹੋਣ ਜੀ। ਤੇ ਇਹ ਥੋੜ੍ਹੀ ਜਿਹੀ ਗਲਤੀਆਂ ਕਾਰਨ ਵੱਡਾ ਨੁਕਸਾਨ ਹੋ ਜਾਂਦਾ, ਫਿਰ ਕਈ ਵਾਰ ਆਪਾਂ ਨੂੰ ਪਤਾ ਨਹੀਂ ਲੱਗਦਾ ਕਿੱਥੇ ਕਿਹੜੀ ਗਲਤੀ ਹੋਈ ਸੀ, ਤੇ ਇਹਦੇ ਬਾਰੇ ਆਪਾਂ ਤੁਹਾਨੂੰ ਦੱਸਦੇ ਹਾਂ ਜੀ ਡਿਟੇਲ ਦੇ ਵਿੱਚ। ਪਹਿਲੀ ਚੀਜ਼ ਹੁੰਦੀ ਜੀ ਸਰ੍ਹੋਂ ਦਾ ਤੇਲ। ਸਰ੍ਹੋਂ ਦਾ ਤੇਲ ਸ਼ਨੀ, ਇਹ ਸ਼ਨੀ ਦੇਵ ਨਾਲ ਸੰਬੰਧਿਤ ਹੁੰਦਾ ਹੈ ਸਰ੍ਹੋਂ ਦਾ ਤੇਲ। ਜੇਕਰ ਸਰ੍ਹੋਂ ਦਾ ਤੇਲ ਖਤਮ ਹੋਣ ਤੋਂ ਬਾਅਦ ਆਪਾਂ ਉਹਨੂੰ ਲੈ ਕੇ ਆਉਂਦੇ ਹਾਂ ਤੇ ਜੀ ਸ਼ਨੀ ਦੇਵ ਗੁੱਸੇ ਹੋ ਜਾਂਦੇ ਆ, ਨਾਰਾਜ਼ ਹੋ ਜਾਂਦੇ ਆ, ਤੇ ਇਹਦੇ ਲਈ ਫਿਰ ਆਪਣੇ ਕੋਈ ਸ਼ਨੀ ਦੋਸ਼ ਲੱਗ ਜਾਂਦਾ, ਕੋਈ ਨੁਕਸਾਨ ਹੋ ਜਾਂਦਾ ਹੈ ਨਾ। ਤੇ ਇਹਦੇ ਲਈ ਤੁਸੀਂ ਸ਼ਨੀ ਦੇ ਗ੍ਰਹਿ ਇਹ ਤੋਂ ਦੋਸ਼ ਤੋਂ ਬਚਣ ਲਈ ਤੁਸੀਂ ਤੇਲ ਜ਼ਰੂਰ ਘਰ ਦੇ ਵਿੱਚ, ਸਰ੍ਹੋਂ ਦਾ ਤੇਲ ਤੁਹਾਡੇ ਹਮੇਸ਼ਾ ਘਰ ਦੇ ਵਿੱਚ ਰੱਖਿਆ ਜਾਵੇ। ਦੇਖੋ, ਰਸੋਈ ਦੇ ਵਿੱਚ ਸਭ ਤੋਂ ਵੱਧ ਕੰਮ ਆਉਣ ਵਾਲੀ ਚੀਜ਼ ਹੁੰਦੀ ਹੈ ਤੇਲ ਜੀ, ਇਹਦੇ ਲਈ ਇਹਨੂੰ ਕਦੇ ਵੀ ਖਤਮ ਨਾ ਕਰੋ। ਤੇ ਸ਼ਨੀਵਾਰ ਵਾਲੇ ਦਿਨ ਤੁਸੀਂ ਤੇਲ ਭੁੱਲ ਕੇ ਵੀ ਘਰੇ ਨਾ ਲੈ ਕੇ ਆਓ, ਤੇ ਸ਼ਨੀਵਾਰ ਵਾਲੇ ਦਿਨ ਤੇਲ ਤੁਸੀਂ ਦਾਨ ਕਰ ਸਕਦੇ ਹੋ, ਕਿਤੇ ਵੀ ਕਿਸੇ ਕਿਸੇ ਨੂੰ ਵੀ ਦੇ ਸਕਦੇ ਹੋ। ਕੋਈ ਗਰੀਬ ਗੁਰਬਾ ਤੁਹਾਡੇ ਘਰ 'ਚ ਤੇਲ ਮੰਗਦਾ ਤਾਂ ਉਹਨੂੰ ਦੇ ਸਕਦੇ ਹੋ, ਪਰ ਲੈ ਕੇ ਕਦੇ ਵੀ ਸ਼ਨੀਵਾਰ ਵਾਲੇ ਦਿਨ, ਇਹਦੇ ਨਾਲ ਵੀ ਆਪਣੇ ਦੋਸ਼ ਲੱਗ ਜਾਂਦੇ ਆ ਜੀ। ਇੱਕ ਜੀ ਦੂਜੀ ਗੱਲ ਆ ਆਟਾ। ਆਟਾ ਰਸੋਈ ਦਾ ਸਭ ਤੋਂ ਵੇਖੋ ਮਹੱਤਵਪੂਰਨ ਚੀਜ਼ ਹੈ, ਸਭ ਤੋਂ ਜ਼ਰੂਰੀ ਚੀਜ਼ ਹੈ। ਜੇ ਘਰ ਰਸੋਈ ਦੇ ਵਿੱਚ ਆਟਾ ਹੋਊਗਾ, ਰੋਟੀ ਬਣੂਗੀ, ਫਿਰ ਹੀ ਆਪਾਂ ਪੇਟ ਭਰ ਕੇ ਰੋਟੀ ਖਾਵਾਂਗੇ ਜੀ। ਤੇ ਜੇ ਆਟਾ ਹੀ ਖਤਮ ਹੋ ਗਿਆ ਤਾਂ ਫਿਰ ਤੁਸੀਂ ਦੇਖੋ ਵੀ ਰੋਟੀ ਕਿਵੇਂ ਬਣੂਗੀ ਤੇ ਕਿਵੇਂ ਆਪਣਾ ਪੇਟ ਭਰੂਗਾ। ਤੇ ਵਾਸਤੂ ਸ਼ਾਸਤਰ ਦੇ ਵਿੱਚ ਜੀ ਜੇ ਆਟਾ ਖਤਮ ਹੋ ਜਾਏ ਸਭ ਤੋਂ ਅਸ਼ੁਭ ਮੰਨਿਆ ਗਿਆ। ਆਟੇ ਨੂੰ ਕਦੇ ਵੀ ਰਸੋਈ ਦੇ ਵਿੱਚੋਂ ਖਤਮ ਨਾ ਹੋਣ ਦਿਓ। ਕਈ ਵਾਰ ਆਪਾਂ ਕੀ ਕਰਦੇ ਹਾਂ, ਸਾਰਾ ਆਟਾ ਖਤਮ ਹੋ ਜਾਂਦਾ, ਉਸ ਤੋਂ ਬਾਅਦ ਢੋਲੀ 'ਚ ਆਟਾ ਪਾਉਂਦੇ ਹਾਂ ਜੀ। ਜੀ ਢੋਲੀ ਨੂੰ ਸਾਫ਼ ਸੁਥਰੀ ਕਰਨ ਤੋਂ ਬਾਅਦ ਫੌਰਨ ਉਹਦੇ ਵਿੱਚ ਆਟਾ ਪਾ ਦਿਓ, ਉਹਨੂੰ ਕਦੇ ਵੀ ਖਾਲੀ ਨਾ ਰੱਖੋ ਜੀ। ਉਹਦੇ ਉੱਤੇ ਧੂੜ ਮਿੱਟੀ ਕਦੇ ਵੀ ਕੁਛ ਨਾ ਜੰਮਣ ਦਿਓ ਜੀ। ਇਹਦੇ ਨਾਲ ਵੀ ਧਨ ਦਾ ਬਹੁਤ ਨੁਕਸਾਨ ਹੁੰਦਾ ਤੇ ਆਪਣੀ ਇੱਜ਼ਤ ਖਰਾਬ ਹੁੰਦੀ ਹੈ ਜੀ ਇਹਦੇ ਨਾਲ, ਤੇ ਇੱਜ਼ਤ ਦਾ ਨੁਕਸਾਨ ਹੁੰਦਾ। ਤੇ ਆਟੇ ਵਾਲੀ ਢੋਲੀ ਦੇ ਉੱਤੇ ਕਦੇ ਵੀ ਤੁਸੀਂ ਧੂੜ ਧੱਪਾ ਨਹੀਂ ਪੈਣ ਦੇਣਾ ਚਾਹੀਦਾ। ਇਹਨੂੰ ਖਾਲੀ ਹੋਣ ਤੋਂ ਬਾਅਦ ਫੌਰਨ ਇਹਨੂੰ ਸਾਫ਼ ਕਰਕੇ ਇਹਦੇ ਵਿੱਚ ਆਟਾ ਪਾਓ। ਆਟੇ ਨੂੰ ਕਦੇ ਵੀ ਘਰ ਚੋਂ ਖਤਮ ਨਾ ਕਰੋ, ਚਾਹੇ ਤੁਹਾਡੇ ਘਰ ਦੇ ਵਿੱਚ ਕੌਲੀ ਆਟੇ ਦੀ ਇਹਦੇ ਵਿੱਚ ਹੋਵੇ, ਪਰ ਹੋਵੇ ਖਾਲੀ ਕਦੇ ਨਾ ਹੋਵੇ ਜੀ। ਹਲਦੀ, ਹਲਦੀ ਦੇਖੋ ਜੀ ਆਪਣੇ ਖਾਣੇ ਦਾ ਰੰਗ ਰੰਗ ਖਾਣੇ ਵਿੱਚ ਰੰਗ ਲਿਆਉਂਦੀ ਹੈ, ਹੈ ਨਾ। ਤੇ ਇਹ ਸਾਰੇ ਸ਼ੁਭ ਕੰਮਾਂ ਦੇ ਵਿੱਚ ਹਲਦੀ ਵਰਤੀ ਜਾਂਦੀ ਹੈ। ਹਲਦੀ ਨੂੰ ਵੀ ਕਦੇ ਵੀ ਘਰ ਚੋਂ ਖਤਮ ਨਾ ਹੋਣ ਦਿਓ। ਇਹਦਾ ਹਲਦੀ ਦਾ ਖਤਮ ਹੋਣਾ ਵੀ ਬਹੁਤ ਸ਼ੁਭ ਮੰਨਿਆ ਜਾਂਦਾ ਜੀ।
ਰਸੋਈ ਦੇ ਵਿੱਚੋਂ ਤੁਸੀਂ ਕਦੇ ਵੀ ਹਲਦੀ ਖਤਮ ਨਾ ਹੋਣ ਦਿਓ ਜੀ। ਇਹਦੇ ਨਾਲ ਵੀ ਜਿਹੜੇ ਆਪਾਂ ਘਰ ਦੇ ਵਿੱਚ ਸ਼ੁਭ ਕੰਮ ਕਰਦੇ ਉਹਨਾਂ ਨਾਲ ਬਹੁਤ ਸਾਰੇ ਵਿਘਨ ਪੈ ਜਾਂਦੇ ਆ ਜੀ। ਅਤੇ ਜੇ ਆਪਾਂ ਜੋਤਿਸ਼ ਨਜ਼ਰੀਏ ਨਾਲ ਦੇਖੀਏ ਜੀ, ਹਲਦੀ ਜੁਪੀਟਰ ਜੁਪੀਟਰ ਗ੍ਰਹਿ ਹੁੰਦਾ ਉਹਦੇ ਨਾਲ ਸੰਬੰਧਿਤ ਹੁੰਦੀ ਹੈ ਜੀ। ਜੇ ਆਪਣਾ ਜੁਪੀਟਰ ਗ੍ਰਹਿ ਖਰਾਬ ਹੋ ਗਿਆ ਤਾਂ ਤੁਸੀਂ ਦੇਖੋ ਬਹੁਤ ਸਾਰੇ ਨੁਕਸਾਨ ਹੋਣ ਹੋ ਜਾਂਦੇ ਆ ਜੀ, ਗੁਰੂ ਦੋਸ਼ ਲੱਗ ਜਾਂਦਾ ਜੀ। ਇਹਦੇ ਕਾਰਨ ਨੁਕਸਾਨ ਹੋਣ ਕਾਰਨ ਜੁਪੀਟਰ ਜਦੋਂ ਖਰਾਬ ਕਰ ਲੈਂਦੇ ਆਪਾਂ, ਇਹਦੇ ਨਾਲ ਪੈਸੇ 'ਚ ਕਮੀ ਆਉਂਦੀ ਹੈ, ਨੁਕਸਾਨ ਹੋਣ ਲੱਗ ਜਾਂਦੇ ਆ ਪੈਸੇ ਘਰ ਦੇ ਵਿੱਚ ਜੀ, ਅਤੇ ਕੈਰੀਅਰ ਆਪਣਾ ਉਹ ਖਰਾਬ ਹੋ ਜਾਂਦਾ ਹੈਗਾ ਜੀ। ਇਹਦੇ ਲਈ ਹਲਦੀ ਨੂੰ ਕਦੇ ਵੀ ਆਪਣੀ ਰਸੋਈ ਦੇ ਵਿੱਚੋਂ ਖਤਮ ਨਾ ਹੋਣ ਦੇ ਨੂੰ ਦਿਓ ਜੀ। ਅਤੇ ਇਹਨੂੰ ਡੱਬਾ ਜਦੋਂ ਖਾਲੀ ਹੋਗਾ ਤੁਸੀਂ ਨਾਲ ਦੀ ਨਾਲ ਹਲਦੀ ਦਾ ਡੱਬਾ ਭਰ ਦੇਣਾ ਜੀ। ਅਤੇ ਇਹ ਘਰ ਵੇਖੋ ਜੀ, ਧਨ ਦੌਲਤ ਦੇ ਵਿੱਚ ਵੀ ਬਹੁਤ ਕਮੀ ਆ ਜਾਂਦੀ ਹੈ ਅਤੇ ਇਹ ਆਪਣੇ ਸ਼ੁਭ ਕੰਮਾਂ ਦੇ ਵਿੱਚ ਰੁਕਾਵਟ ਪਾਉਂਦੀ ਹੈ ਜਦੋਂ ਹਲਦੀ ਆਪਣੇ ਡੱਬੇ ਦੇ ਵਿੱਚੋਂ ਖਤਮ ਹੋ ਜਾਂਦੀ ਹੈ ਤਾਂ ਉਸ ਤੋਂ ਬਾਅਦ ਲਿਆ ਕੇ ਪਾਉਂਦੇ ਹਾਂ। ਇਹਦੇ ਲਈ ਘਰ ਦੇ ਵਿੱਚੋਂ ਹਲਦੀ ਵੀ ਕਦੇ ਵੀ ਖਤਮ ਨਾ ਹੋਣ ਦਿਓ ਜੀ। ਅਤੇ ਚੌਥੀ ਚੀਜ਼ ਹੈ ਜੀ ਲੂਣ। ਦੇਖੋ ਜੀ, ਲੂਣ ਜੇ ਭੋਜਨ ਦੇ ਵਿੱਚ ਸਵਾਦ ਪਾਉਂਦਾ, ਆਪਣੇ ਸਵਾ ਭੋਜਨ ਦੇ ਵਿੱਚ ਇੱਕ ਸਵਾਦ ਲੂਣ ਨਾਲ ਹੀ ਆਉਂਦਾ ਜੀ। ਅਤੇ ਇਹਦੇ ਨਾਲ ਜਦੋਂ ਵੇਖੋ ਇਹ ਖਤਮ ਹੋ ਜਾਵੇ ਤਾਂ ਇਹਦੇ ਲਈ ਜਿਹੜਾ ਆਪਣਾ ਜੀਵਨ ਹੈ ਬੇਸਵਾਦ ਹੋ ਜਾਂਦਾ ਹੈਗਾ। ਅਤੇ ਇਹਦੇ ਲਈ ਨੂਣ ਨੂੰ ਤੁਸੀਂ ਕਦੇ ਵੀ ਨਾ ਘਰ ਦੇ ਵਿੱਚੋਂ ਖਤਮ ਹੋਣ ਦਿਆ ਕਰੋ। ਨੂਣ ਹੈ ਜਿਹੜਾ ਵਾਸਤੂ ਸ਼ਾਸਤਰ ਦੇ ਮੁਤਾਬਕ ਜੇ ਆਪਾਂ ਨੂਣ ਵੀ ਵੇਖੀਏ ਜੀ, ਅਤੇ ਇਹ ਵੀ ਆਪਣੀ ਜਿਹੜੀ ਨਕਾਰਾਤਮਕ ਊਰਜਾ ਹੁੰਦੀ ਹੈ ਉਹ ਨੂਣ ਖਤਮ ਹੋਣ ਦੇ ਨਾਲ ਆਪਣੇ ਘਰ ਦੇ ਵਿੱਚ ਦਾਖਲ ਹੋ ਜਾਂਦੀ ਹੈ ਜੀ। ਅਤੇ ਆਪਣੇ ਘਰ ਦੇ ਵਿੱਚ ਵਾਸਤੂ ਸ਼ਾਸਤਰਾਂ 'ਚ ਨੁਕਸ ਪੈ ਜਾਂਦਾ ਹੈਗਾ, ਆਰਥਿਕ ਤੰਗੀ ਆਉਣ ਲੱਗ ਜਾਂਦੀ ਹੈ। ਅਤੇ ਜੋਤਿਸ਼ ਵਿੱਚ ਲੂਣ ਨੂੰ ਵੀ ਰਾਹੂ ਦਾ ਪਦਾਰਥ ਵੇਖ ਮੰਨਿਆ ਜਾਂਦਾ ਹੈਗਾ। ਅਤੇ ਰਾਹੂ ਦੀ ਕਮ ਜਦੋਂ ਲੂਣ ਦੀ ਰਸੋਈ ਦੇ ਵਿੱਚ ਲੂਣ ਦੀ ਕਮੀ ਹੋ ਜਾਂਦੀ ਹੈ ਅਤੇ ਰਾਹੂ ਦੀ ਬੁਰੀ ਨਜ਼ਰ ਆਪਣੇ ਘਰ 'ਤੇ ਪੈਣੀ ਸ਼ੁਰੂ ਹੋ ਜਾਂਦੀ ਹੈ ਜੀ। ਕੰਮ ਕੰਮ ਜਿਹੜੇ ਆਪਣੇ ਘਰ ਆਪਾਂ ਕੰਮ ਕਰਦੇ ਹਾਂ ਵਿਗੜਨੇ ਸ਼ੁਰੂ ਹੋ ਜਾਂਦੇ, ਆਰਥਿਕ ਤੰਗੀ ਦਾ ਆਪਾਂ ਨੂੰ ਸਾਹਮਣਾ ਕਰਨਾ ਪੈ ਜਾਂਦਾ। ਇਹਦੇ ਲਈ ਤੁਸੀਂ ਪੂਰਾ ਧਿਆਨ ਰੱਖਿਆ ਕਰੋ ਜੀ, ਰਸੋਈ ਦੇ ਵਿੱਚ ਲੂਣ ਵੀ ਤੁਹਾਡੇ ਡੱਬੇ ਦੇ ਵਿੱਚੋਂ ਕਦੇ ਵੀ ਖਤਮ ਨਾ ਹੋਵੇ। ਜਦੋਂ ਖਤਮ ਹੁੰਦਾ ਤੁਸੀਂ ਨਾਲ ਦੀ ਨਾਲ ਉਹਦੇ ਵਿੱਚ ਪਾਇਆ ਕਰੋ ਜੀ। ਉਹਨੂੰ ਖਤਮ ਖਾਲੀ ਕਰਕੇ ਡੱਬਾ, ਇਹ ਨਾ ਹੋਵੇ ਵੀ ਇੱਕ ਦੋ ਦਿਨ ਪਿਆ ਰਿਹਾ ਉਸ ਤੋਂ ਬਾਅਦ ਨੂਣ ਪਾਇਆ, ਇਸ ਤਰ੍ਹਾਂ ਤੁਸੀਂ ਨਹੀਂ ਕਰਨਾ। ਡੱਬੇ ਦੇ ਵਿੱਚ ਨੂਣ ਨਮਕ ਤੁਸੀਂ ਨਾਲ ਦੀ ਨਾਲ ਹੀ ਪਾ ਲੈਣਾ ਜੀ। ਅਤੇ ਪੰਜਵੀਂ ਚੀਜ਼ ਹੁੰਦੀ ਹੈ ਜੀ ਚੌਲ। ਦੇਖੋ ਚੌਲ ਵੀ ਰਸੋਈ ਦੀ ਵੇਖ ਲੋੜ ਮੁਤਾਬਕ ਆਪਾਂ ਲਿਆਉਂਦੇ ਹਾਂ। ਕਈ ਆਪਾਂ ਕਹਿ ਦਿੰਦੇ ਹਾਂ ਵੀ ਜਦੋਂ ਲੋੜ ਹੋਈ ਉਦੋਂ ਲਿਆਵਾਂਗੇ, ਐਵੇਂ ਘਰ 'ਚ ਪਏ ਚੌਲਾਂ ਨੂੰ ਕੀੜਾ ਲੱਗ ਜਾਂਦਾ। ਇਹ ਗਲਤੀ ਕਦੇ ਨਹੀਂ ਕਰਨੀ ਜੀ। ਅਤੇ ਘਰ ਦੇ ਵਿੱਚ ਚੌਲ ਵੀ ਤੁਹਾਡੀ ਰਸੋਈ ਦੇ ਵਿੱਚ ਹਮੇਸ਼ਾ ਮੌਜੂਦ ਹੋਣ ਜੀ, ਕਦੇ ਵੀ ਤੁਸੀਂ ਚੌਲ ਖਤਮ ਨਾ ਹੋਣ ਦਿਆ ਕਰੋ ਜੀ। ਦੇਖੋ ਚੌਲ ਆ ਜਿਹੜੇ ਇਹ ਪੂਜਾ ਸਥਾਨ 'ਤੇ ਪੂਜਾ ਦੇ ਜਿਹੜਾ ਸਮਾਨ ਹੈ, ਸਮੱਗਰੀ ਹੁੰਦੀ ਹੈ, ਉਹਦੇ ਵਿੱਚ ਚੌਲਾਂ ਦਾ ਵੀ ਬਹੁਤ ਵੱਡਾ ਮਹੱਤਵ ਹੁੰਦਾ ਜੀ। ਅਤੇ ਇਹ ਉਹਨਾਂ ਸ਼ੁਭ ਕੰਮਾਂ ਲਈ ਇਹ ਵਰਤਿਆ ਜਾਂਦਾ ਜੀ। ਇਹ ਸ਼ੁੱਕਰ ਦਾ ਗ੍ਰਹਿ ਦਾ ਪ੍ਰਤੀਕ ਹੁੰਦਾ ਜੀ। ਜੇ ਚੌਲ ਖਤਮ ਹੋ ਜਾਂਦੇ ਆ ਅਤੇ ਜਿਹੜਾ ਸ਼ੁੱਕਰ ਗ੍ਰਹਿ ਉਹਦਾ ਆਪਾਂ ਨੂੰ ਦੋਸ਼ ਲੱਗ ਜਾਂਦਾ ਜੀ, ਅਤੇ ਪੈਸੇ ਨਾਲ ਜੁੜੀਆਂ ਸਾਰੀਆਂ ਸਮੱਸਿਆ ਆਪਣੀਆਂ ਇੱਥੇ ਪੈ ਸ਼ੁਰੂ ਹੋ ਜਾਂਦੀਆਂ ਹੈਗੀਆਂ। ਚੌਲਾਂ ਨੂੰ ਕਦੇ ਵੀ ਘਰ ਦੇ ਵਿੱਚੋਂ ਖਤਮ ਨਾ ਹੋਣ ਦਿਓ ਦਿਆ ਕਰੋ ਜੀ। ਅਤੇ ਇਹਦੇ ਨਾਲ ਵੇਖੋ ਧਨ ਦੌਲਤ 'ਚ ਕਮੀ ਆਉਣ ਲੱਗ ਜਾਂਦੀ ਹੈ। ਅਤੇ ਸ਼ੁੱਕਰ ਇੱਕ ਵੇਖ ਜਿਹੜਾ ਸ਼ੁੱਕਰ ਹੈ ਇਹਨੂੰ ਖੁਸ਼ ਖੁਸ਼ਹਾਲੀ ਦਾ, ਵਿਕਾਸ ਦਾ ਪਦਾਰਥ ਸੁੱਖ ਮੰਨਿਆ ਜਾਂਦਾ ਹੈ ਜੀ। ਸ਼ੁੱਕਰ ਦਾ ਸ਼ੁੱਕਰ ਦਾ ਪ੍ਰਭਾਵ ਜਦੋਂ ਆਪਣੇ 'ਤੇ ਪੈਂਦਾ ਮਾੜਾ ਪ੍ਰਭਾਵ ਇਹਦਾ ਆਪਣੇ ਤੇ ਪੈਂਦਾ ਤੇ ਪਤੀ ਪਤਨੀ ਦੇ ਰਿਸ਼ਤੇ ਖਰਾਬ ਹੋ ਜਾਂਦੇ, ਘਰ ਦੇ ਵਿੱਚ ਕੜਵਾਹਟ ਆ ਜਾਂਦੀ ਹੈ, ਲੜਾਈ ਝਗੜੇ ਵੱਧ ਜਾਂਦੇ ਆ। ਤੇ ਇਹਦੇ ਲਈ ਜੀ ਆਪਾਂ ਇਹੀ ਇੱਥੇ ਇਹ ਵੀ ਕਹਿੰਦੇ ਵੀ ਤੁਸੀਂ ਚੌਲਾਂ ਨੂੰ ਵੀ ਕਦੇ ਵੀ ਆਪਣੀ ਰਸੋਈ ਦੇ ਵਿੱਚੋਂ ਖਤਮ ਨਾ ਹੋਣ ਦਿਓ। ਜਿਹੜੀਆਂ ਮੈਂ ਪੰਜ ਚੀਜ਼ਾਂ ਦੱਸੀਆਂ ਜੀ, ਤੁਸੀਂ ਇਹਨਾਂ ਨੂੰ ਰਸੋਈ ਦੇ ਵਿੱਚੋਂ ਕਦੇ ਵੀ ਖਤਮ ਨਾ ਹੋਣ ਦਿਓ। ਇਹਦੇ ਨਾਲ ਆਪਣੇ ਗ੍ਰਹਿਾਂ ਦੇ ਉੱਤੇ ਵੀ ਬਹੁਤ ਅਸਰ ਪੈਂਦਾ, ਨੁਕਸਾਨ ਹੁੰਦਾ। ਮਾੜੀਆਂ ਮਾੜੀਆਂ ਗੱਲਾਂ ਆਪਾਂ ਨੂੰ ਪਤਾ ਨਹੀਂ ਲੱਗਦਾ, ਛੋਟੇ ਛੋਟੇ ਕੰਮ ਛੋਟੇ ਛੋਟੇ ਕਾਰਨਾਂ ਕਰਕੇ ਆਪਾਂ ਕਾਫੀ ਨੁਕਸਾਨ ਕਰ ਲੈਂਦੇ ਹਾਂ ਤੇ ਫਿਰ ਆਪਾਂ ਨੂੰ ਆਪ ਨੂੰ ਸਮਝ ਨਹੀਂ ਆਉਂਦੀ ਵੀ ਕਿੱਥੇ ਕੀ ਗਲਤੀ ਹੋਈ, ਕਿੱਥੇ ਕੀ ਕਮੀ ਹੋਈ। ਤੇ ਇਹਨਾਂ ਛੋਟੀਆਂ ਛੋਟੀਆਂ ਗੱਲਾਂ ਦਾ ਤੁਸੀਂ ਧਿਆਨ ਰੱਖੋ ਜੋ ਮੈਂ ਤੁਹਾਨੂੰ ਦੱਸੀਆਂ। ਤੇ ਸ਼ਨੀਵਾਰ ਵਾਲੇ ਦਿਨ ਵੇਖ ਤੇਲ ਤੁਸੀਂ ਕਦੇ ਵੀ ਨਹੀਂ ਬਾਹਰੋਂ ਲੈ ਕੇ ਆਉਣਾ ਤੇ ਤੇਲ ਨੂੰ ਹਮੇਸ਼ਾ ਤੁਸੀਂ ਬਾਕੀ ਦਿਨ ਲਿਆ ਸਕਦੇ, ਪਰ ਸ਼ਨੀਵਾਰ ਵਾਲੇ ਦਿਨ ਤੇਲ ਦਾਨ ਕੀਤਾ ਬਹੁਤ ਸ਼ੁਭ ਹੁੰਦਾ, ਪਰ ਘਰ ਦੇ ਵਿੱਚ ਲਿਆਂਦਾ ਥੋੜ੍ਹਾ ਜਿਹਾ ਇਹ ਗਲਤ ਹੁੰਦਾ, ਉਸ ਦਿਨ ਨਾ ਲੈ ਕੇ ਆਇਆ ਕਰੋ। ਬਾਕੀ ਜੋ ਵੀ ਤੁਸੀਂ ਰਾਸ਼ਨ ਪਾਣੀ ਰਿਆਸਤ ਲਿਆਉਂਦੇ ਆ, ਇਹ ਤੁਸੀਂ ਸ਼ੁੱਕਰਵਾਰ ਵਾਲੇ ਦਿਨ ਲਿਆਇਆ ਕਰੋ ਜੀ। ਸ਼ੁੱਕਰਵਾਰ ਵਾਲਾ ਦਿਨ ਹੋਵੇ, ਬੁੱਧਵਾਰ ਵਾਲਾ ਦਿਨ ਹੋਵੇ, ਇਹਨਾਂ ਦਿਨਾਂ ਦੇ ਵਿੱਚ ਤੁਸੀਂ ਇਹ ਚੀਜ਼ਾਂ ਲਿਆ ਸਕਦੇ ਹੋ ਜੀ ਤੇ ਵਰਤ ਸਕਦੇ। ਵੈਸੇ ਤਾਂ ਆਪਾਂ ਕਹਿੰਦੇ ਵੀ ਸਭ ਵਹਿਮ ਭਰਮ ਹੁੰਦਾ, ਪਰ ਕਈ ਕਈ ਵਾਰ ਵੇਖੋ ਹੁਣ ਜਦੋਂ ਆਪਾਂ ਵੇ ਸਾਰੇ ਲੋਕ ਘਰ ਬਣਾਉਂਦੇ, ਆਪਾਂ ਵਾਸਤੂ ਸ਼ਾਸਤਰ ਮੁਤਾਬਕ ਬਣਾਉਂਦੇ ਹਾਂ, ਆਪਾਂ ਵਾਸਤੂ ਸ਼ਾਸਤਰ ਦਾ ਕਿੰਨੀਆਂ ਖਿਆਲ ਰੱਖਦੇ ਵੀ ਆਹ ਚੀਜ਼ਾਂ ਗਲਤ ਨਾ ਬਣੇ। ਕਈ ਵਾਰ ਜਿੱਥੇ ਆਪਾਂ ਨਹੀਂ ਮੰਨਦੇ ਉਸ ਦਾ ਕਾਰਨ ਇਹ ਨੁਕਸਾਨਦਾਇਕ ਹੋ ਵੀ ਜਾਂਦੀਆਂ ਜੀ। ਕਈ ਵਾਰ ਘਰ ਦੇ ਵਿੱਚ ਕੋਈ ਬਣੀ ਹੋਈ ਚੀਜ਼ ਬਹੁਤ ਨੁਕਸਾਨ ਕਰਦੀ ਹੈ ਤੇ ਇਹਦੇ ਲਈ ਆਪਾਂ ਨੂੰ ਸਾਰੇ ਪਾਸੇ ਦੇਖਣਾ ਪੈਂਦਾ। ਜਿੱਥੇ ਆਪਣੀ ਖੁਸ਼ੀ ਹੋਵੇ ਉੱਥੇ ਵਹਿਮ ਭਰਮ ਨਹੀਂ ਹੁੰਦੇ ਜੀ। ਆਪਦੀਆਂ ਖੁਸ਼ੀਆਂ ਨਾਲੋਂ ਵੱਧ ਕੇ ਕੁਛ ਨਹੀਂ ਹੁੰਦਾ, ਆਪਣੇ ਪਰਿਵਾਰ ਦੀ ਤੰਦਰੁਸਤੀ ਨਾਲੋਂ ਵੱਧ ਕੇ ਕੁਛ ਨਹੀਂ ਹੁੰਦਾ। ਜਿਹਦੇ ਉੱਤੇ ਬੀਤਦੀ ਹੁੰਦੀ ਉਹੀ ਜਾਣਦਾ ਹੁੰਦਾ ਕਿ ਸੱਚਾਈ ਕੀ ਹੈ ਤੇ ਵਹਿਮ ਭਰਮ ਕੀ ਹੈ। ਤੇ ਜਿਹਦੇ ਉੱਤੇ ਨਹੀਂ ਬੀਤੀ ਉਹ ਹਮੇਸ਼ਾ ਖੁਸ਼ ਰਹਿੰਦਾ ਤੇ ਉਹਦੇ ਲਈ ਇਹ ਸਭ ਕੁਛ ਵਹਿਮ ਭਰਮ ਤੇ ਪਖੰਡ ਹੀ ਹੁੰਦੇ ਆ ਜੀ। ਤੇ ਜਿੱਥੇ ਆਪਣੀ ਖੁਸ਼ੀ ਹੈ ਉੱਥੇ ਕੋਈ ਵਹਿਮ ਭਰਮ ਨਹੀਂ। ਤੁਸੀਂ ਪਰਮਾਤਮਾ ਬਸ ਤੁਹਾਨੂੰ ਤੰਦਰੁਸਤੀਆਂ ਬਖਸ਼ੇ। ਤੇ ਇਸ ਤਰ੍ਹਾਂ ਜੇ ਤੁਹਾਨੂੰ ਮੇਰੀ ਵੀਡੀਓ, ਇਹ ਪੰਜ ਚੀਜ਼ਾਂ ਸੀ ਜਿਹੜੀਆਂ ਮੈਂ ਤੁਹਾਨੂੰ ਦੱਸੀਆਂ, ਪੰਜਾਂ ਚੀਜ਼ਾਂ ਦਾ ਤੁਸੀਂ ਚੰਗੀ ਤਰ੍ਹਾਂ ਖਿਆਲ ਰੱਖਣਾ, ਕਦੇ ਵੀ ਘਰ ਦੇ ਵਿੱਚੋਂ ਖਤਮ ਹੋਣ ਨਾ ਹੋਣ ਦਿਓ, ਕਿਉਂਕਿ ਸਾਰੀਆਂ ਚੀਜ਼ਾਂ ਵਰਤੋਂ ਵਾਲੀਆਂ, ਕੋਈ ਇਹੋ ਜਿਹੀ ਤਾਂ ਚੀਜ਼ ਹੈ ਨਹੀਂ ਜਿਹਦੀ ਵਰਤੋਂ ਨਾ ਹੋਵੇ। ਤੇ ਕਈ ਵਾਰ ਤੁਹਾਨੂੰ ਡਰ ਹੁੰਦਾ ਵੀ ਚੌਲਾਂ 'ਚ ਕੀੜਾ ਲੱਗ ਜਾਂਦਾ, ਵੀ ਚੌਲ ਨਹੀਂ ਲਿਆ ਕੇ ਦਿੰਦੇ, ਤੇ ਉਹਦੇ ਵਿੱਚ ਪੰਜ ਚਾਰ ਲੌਂਗ ਪਾ ਦਿਆ ਕਰੋ ਜੀ। ਲੌਂਗ ਨਾਲ ਚੌਲ ਕਦੇ ਵੀ ਨਹੀਂ ਲੱਗਦੇ, ਭਾਵੇਂ ਸਾਲ ਭਰ ਸਾਂਭੀ ਰੱਖੋ। ਪੰਜ ਸੱਤ ਉਹਦੇ ਵਿੱਚ ਲੌਂਗ ਪਾ ਤੇ, ਸਾਬਤ ਟੋਪੀ ਵਾਲੇ ਲੌਂਗ ਪਾ ਤੇ, ਤੇ ਉਹਦੇ ਨਾਲ ਚੌਲਾਂ 'ਚ ਕੀੜਾ ਕਦੇ ਵੀ ਨਹੀਂ ਲੱਗਦਾ ਗਾ ਜੀ। ਤੇ ਨਾਲੇ ਸਵਾਦ ਵੱਧ ਜਾਂਦਾ ਚੌਲਾਂ ਦਾ ਲੌਂਗ ਪਾਉਣ ਨਾਲ। ਤੇ ਜਾਂ ਹਲਕਾ ਜਿਹਾ ਤੁਸੀਂ ਚੌਲਾਂ ਨੂੰ ਤੇਲ ਦਾ ਹੱਥ ਲਾ ਕੇ ਰੱਖ ਸਕਦੇ ਹੋ, ਉਹਦੇ ਨਾਲ ਵੀ ਕੀੜਾ ਕਦੇ ਵੀ ਨਹੀਂ ਲੱਗਦਾ ਗਾ। ਤੇ ਇਹਦੇ ਲਈ ਥੋੜ੍ਹੀ ਸਾਂਭ ਸੰਭਾਲ ਜ਼ਰੂਰੀ ਹੁੰਦੀ ਹੈ, ਪਰ ਇਹ ਨਾ ਆਖਿਆ ਕਰੋ ਵੀ ਆਹ ਚੀਜ਼ ਦੀ ਨਹੀਂ ਲੋੜ ਤੈਨੂੰ ਰਸੋਈ ਦੇ ਵਿੱਚੋਂ ਖਤਮ ਕਰ ਦਿਆ ਕਰੋ, ਖਤਮ ਨਾ ਕਰਿਆ ਕਰੋ ਜੀ। ਤੇ ਇਸ ਜੇ ਮੈਥੋਂ ਵੀਡੀਓ ਬਣਾਉਂਦੀ ਤਾਂ ਕੋਈ ਸ਼ਬਦ ਇੱਧਰ ਉੱਧਰ ਬੋਲਿਆ ਗਿਆ ਹੋਵੇ ਤਾਂ ਪਲੀਜ਼ ਮੈਨੂੰ ਮਾਫ ਕਰਨਾ। ਇਸ ਤਰ੍ਹਾਂ ਦੀਆਂ ਮੇਰੀਆਂ ਵੀਡੀਓ ਵੇਖਣ ਲਈ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਨਾ, ਲਾਈਕ ਕਰਨਾ, ਸ਼ੇਅਰ ਕਰਨਾ ਤੇ ਕਮੈਂਟ ਕਰਕੇ ਜ਼ਰੂਰ ਦੱਸਣਾ ਤੁਹਾਨੂੰ ਮੇਰੀ ਵੀਡੀਓ ਕਿੱਦਾਂ ਦੀ ਲੱਗੀ। ਪਰਮਾਤਮਾ ਤੁਹਾਨੂੰ ਚੜ੍ਹਦੀ ਕਲਾ ਰੱਖੇ, ਤੰਦਰੁਸਤੀਆਂ ਬਖਸ਼ੇ, ਲੰਬੀਆਂ ਉਮਰਾਂ ਬਖਸ਼ੇ, ਦਿਨ ਦੁੱਗਣੀਆਂ ਰਾਤ ਚੌਗੁਣੀਆਂ ਤਰੱਕੀਆਂ ਕਰੋ। ਮਹਾਰਾਜ ਸਰੀਰਕ ਤੰਦਰੁਸਤੀਆਂ ਬਖਸ਼ੇ, ਤੁਹਾਡੇ ਬੱਚੇ ਆਗਿਆਕਾਰੀ ਬਣਨ, ਤੁਹਾਡੇ ਕਹਿਣੇ 'ਚ ਹੋਣ, ਨਸ਼ੇ ਪੱਤੇ ਮਾੜੇ ਕੰਮਾਂ ਤੋਂ ਬੱਚੇ ਦੂਰ ਹੋਣ ਜੀ। ਤੇ ਤੁਹਾਨੂੰ ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ।